ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਪੰਜਾਬ ਸਰਕਾਰ ਵਿਰੁੱਧ ਇੱਕ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਕਿਹਾ ਕਿ ਪੰਜਾਬ ਇਸ ਸਮੇਂ ਹੜ੍ਹਾਂ ਦੇ ਭਿਆਨਕ ਪ੍ਰਕੋਪ ਤੋਂ ਉੱਭਰ ਰਿਹਾ ਹੈ ਅਤੇ ਇਸ ਸਮੇਂ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਲਈ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਤੋਂ ਬਾਅਦ ਪੰਜਾਬ ਸਰਕਾਰ ਪਿਛਲੇ ਸਾਲਾਂ ਦੇ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਰਾਹਤ ਫੰਡ ਬਾਰੇ ਕੋਈ ਜਾਣਕਾਰੀ ਨਹੀਂ ਦੇ ਰਹੀ ਹੈ, ਜੋ ਕਿ ਪੰਜਾਬ ਸਰਕਾਰ ਕੋਲ ਲੰਬਿਤ ਹੈ। ਉਹਨਾਂ ਦੀ ਮੰਗ ਹੈ ਕਿ ਪੰਜਾਬ ਸਰਕਾਰ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਰਾਹਤ ਫੰਡ ਦਾ ਹਿਸਾਬ ਦੇਵੇ ਅਤੇ ਦੱਸੇ ਕਿ ਉਹ ਪੈਸਾ ਕਿੱਥੇ ਗਿਆ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਸੂਬੇ ਦੇ ਆਫਤ, ਕੋਈ ਵੀ ਕੁਦਰਤੀ ਆਫਤ ਆਵੇ, ਕਿਤੇ ਹੜ੍ਹ ਆਵੇ, ਝੱਖੜ ਆਵੇ, ਮੀਂਹ ਪਵੇ, ਫਸਲਾਂ ਦਾ ਨੁਕਸਾਨ ਹੋਵੇ, ਪਸ਼ੂ ਧਨ ਦਾ ਨੁਕਸਾਨ ਹੋਵੇ, ਜਾਨੀ ਮਾਲੀ ਨੁਕਸਾਨ ਹੋਵੇ, ਉਹਦੇ ਭਰਪਾਈ ਕਰਨ ਵਾਸਤੇ ਕੇਂਦਰ ਸਰਕਾਰ ਸਮੇਂ-ਸਮੇਂ ਸਿਰ ਪੈਸੇ ਭੇਜਦੀ ਰਹਿੰਦੀ ਆ। ਕਾਫੀ ਸਮੇਂ ਤੋਂ ਜਿਹੜੇ ਲਗਭਗ ਦੋ ਹਜ਼ਾਰ ਚੌਦਾਂ ਤੋਂ ਜਿਹੜੇ ਪੈਸੇ ਆ ਉਹ ਪੰਜਾਬ ਸਰਕਾਰ ਕੋਲ ਆ ਰਹੇ ਆ। ਹੁਣ ਤੱਕ ਜਦੋਂ ਤੱਕ ਪ੍ਰਧਾਨ ਮੰਤਰੀ ਜੀ ਆ ਮੌਜੂਦਾ ਹੜ੍ਹਾਂ ਨੂੰ ਲੈ ਕੇ ਆਏ ਸੀ, ਉਦੋਂ ਤੱਕ ਜਿਹੜਾ ਹਿਸਾਬ ਕੀਤਾ ਗਿਆ ਸੀਗਾ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਕੋਲ ਜਮ੍ਹਾਂ ਸੀ ਤੇ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਮੌਕੇ ਤੇ ਅਨਾਉਂਸ ਕਰਕੇ ਗਏ ਔਰ ਨਾਲੇ ਕਹਿ ਕੇ ਗਏ ਕਿ ਕੇਂਦਰ ਦੇ ਵੱਖਰੇ ਵੱਖਰੇ ਮਹਿਕਮੇ ਆਪ ਜਾਇਜ਼ਾ ਲੈ ਕੇ ਉਹਦੀ ਜਿਹੜੀ ਕੋਈ ਸਕੂਲਾਂ ਦੀ ਦਾ ਨੁਕਸਾਨ ਹੋਇਆ, ਕਿਸੇ ਹੋਰ ਕਿਸੇ ਕਿਸਮ ਦਾ, ਕਈ ਇਹੋ ਜਿਹੀਆਂ ਯੋਜਨਾਵਾਂ ਹੈਗੀਆਂ ਜਿਹੜੇ ਕੇਂਦਰ ਜਿਹੜੇ ਵਿਸ਼ੇਸ਼ ਤੌਰ 'ਤੇ ਹੈਲਪ ਕਰ ਸਕਦੀ ਆ, ਉਹਨਾਂ ਦੇ ਵਿੱਚ ਵੀ ਅਸੀਂ ਇਹਦੀ ਆਪ ਭਰਪਾਈ ਕਰਾਂਗੇ ਔਰ ਵੱਡਾ ਆਸ਼ਵਾਸਨ ਦੇ ਕੇ ਗਏ। ਔਰ ਬਾਰਾਂ ਹਜ਼ਾਰ ਕਰੋੜ ਜਿਹੜਾ ਜਿਹੜਾ ਮੁੱਖ ਮੰਤਰੀ ਆ ਪੰਜਾਬ ਦਾ, ਜਿਹੜਾ ਵੱਡਾ ਹਿਤੈਸ਼ੀ ਬਣਿਆ ਹੋਇਆ, ਜਿਨ੍ਹਾਂ ਨੇ ਝੂਠ ਦੇ ਸਿਵਾ ਜਿਨ੍ਹਾਂ ਦੇ ਪੱਲੇ ਕੁਛ ਨਹੀਂ, ਉਹਨਾਂ ਨੇ ਬਾਰਾਂ ਹਜ਼ਾਰ ਕਰੋੜ ਤੋਂ ਪੱਲੇ ਹੀ ਚੱਕਤਾ, ਪੱਲੇ ਹੀ ਝਾੜਤਾ ਕਈ ਸਾਡੇ ਕੋਲ ਤਾਂ ਪੈਸੇ ਹੈ ਹੀ ਨਹੀਂ। ਕੋਲ ਬੈਠਾ ਨਾਲੇ ਇੱਕ ਝੂਠੀ ਕੋਈ ਰਿਪੋਰਟ ਪੇਸ਼ ਕਰਤੀ ਵੀ ਇੰਨੇ ਆਏ, ਇੰਨੇ ਖਰਚੇ, ਇੰਨੇ ਆਏ, ਇੰਨੇ ਖਰਚੇ। ਕੋਲ ਬੈਠੇ ਚੀਫ ਸੈਕਟਰੀ ਨੇ ਇਹ ਮੰਨਿਆ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਸੀਗਾ, ਪਰ ਸਾਡੀ ਦੇਣਦਾਰੀ ਆ, ਲਾਇਬਿਲਟੀ ਆ ਸਾਡੀ। ਉਹਨੇ ਸ਼ਬਦ ਵਰਤਿਆ ਲਾਇਬਿਲਟੀ। ਲਾਇਬਿਲਟੀ ਹੁੰਦੀ ਆ ਦੇਣਦਾਰੀ ਕਿਸੇ ਦੀ, ਬਈ ਅਸੀਂ ਉਹਦੇ ਸਾਡੇ ਕੋਲ ਹੈਗੇ ਆ ਉਹ ਪੈਸੇ। ਉਹ ਜਦੋਂ ਮੰਨਿਆ ਹੋਇਆ ਤਾਂ ਕਿਉਂ ਨਹੀਂ ਉਹ ਲੋਕਾਂ ਨੂੰ ਦਿੰਦੇ? ਲੋਕ ਤਰਾਹ ਕਰਦੇ ਫਿਰਦੇ ਆ। ਪਾਣੀ ਦੀ ਮਾਰ ਦਾ ਕਿੱਡਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਇਹ ਤਾਂ ਮੈਂ ਧੰਨਵਾਦ ਕਰਦਾ ਸਾਡੇ ਜਿਹੜੇ ਐਨ ਆਰ ਆਈ ਵੀਰ ਨੇ, ਕੋਈ ਹੋਰ ਜਿਹੜੇ ਪੰਜਾਬੀ ਨੇ, ਜਿਨ੍ਹਾਂ ਨੂੰ ਪੰਜਾਬੀ ਪੰਜਾਬ ਨਾਲ ਪਿਆਰ ਆ, ਪੰਜਾਬ ਦੇ ਸਪੂਤ ਨੇ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਪੰਜਾਬ ਦੀ ਨੌਜਵਾਨੀ ਨੇ ਅੱਗੇ ਹੋ ਕੇ ਜਿਹੜਾ ਦੁਖੀਆਂ ਦੀ ਮਦਦ ਕਰਨ ਦੇ ਵਿੱਚ, ਬੰਨਾਂ ਨੂੰ ਸੰਭਾਲਣ ਦੇ ਵਿੱਚ, ਪਾਣੀ ਨੂੰ ਰੋਕਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ। ਇਸ ਕਰਕੇ ਪੰਜਾਬ ਦਾ ਬਚਾਅ ਹੋ ਗਿਆ। ਨਹੀਂ ਇਹਨਾਂ ਨੇ ਤਾਂ ਅੱਜ ਵੀ ਕਿਸੇ ਕੰਮ ਤੇ ਪਹਿਰਾ ਦੇਣ ਨੂੰ ਤਿਆਰ ਨਹੀਂ। ਸੋ ਇਸ ਗੱਲ ਦਾ ਅੱਜ ਦਾ ਜਿਹੜਾ ਸਾਡਾ ਰੋਸ ਆ, ਉਹ ਇਸ ਗੱਲ ਨੂੰ ਦਾ ਪ੍ਰਗਟਾਓ ਆ ਕਿ ਬਾਰਾਂ ਹਜ਼ਾਰ ਕਰੋੜ ਰੁਪਈਏ ਦਾ ਪਤਾ ਹੀ ਨਹੀਂ ਕਿੱਧਰ ਗਿਆ, ਜਿਹੜਾ ਲੋਕਾਂ ਦੀ ਇਮਾਨਤ ਸੀ ਔਰ ਇਸ ਹੜ੍ਹ ਦੇ ਮੌਕੇ ਕੰਮ ਆਉਣਾ ਸੀਗਾ। ਔਰ ਪਹਿਲਾਂ ਵੀ ਸਮੇਂ-ਸਮੇਂ ਤੇ ਮਦਦ ਹੁੰਦੀ ਰਹੀ ਆ। ਅੱਜ ਵੀ ਫੇਰ ਵੀ ਮੋਦੀ ਸਾਹਿਬ ਨੇ ਕਿਹਾ ਕਿ ਜੋ ਵੀ ਸਾਡਾ ਬਣਦਾ ਡਿਊਟੀ ਬਣਦੀ ਅਸੀਂ ਕਰਾਂਗੇ। ਪੰਜਾਬ ਸਾਡਾ, ਪੰਜਾਬ ਦੇ ਲੋਕ ਸਾਡੇ ਆ। ਔਰ ਉਹ ਕੇਂਦਰ ਦੀ ਸਰਕਾਰ ਹਰ ਰੋਜ਼ ਕੋਈ ਨਾ ਕੋਈ ਮੰਤਰੀ ਆਉਂਦਾ ਔਰ ਜਿੱਥੇ ਆਪਣੀਆਂ ਸੇਵਾਵਾਂ ਦਿੰਦੇ ਆ, ਉੱਥੇ ਉਹ ਇਹਨਾਂ ਦੀ ਜਿਹੜੀ ਵੱਖਰੇ ਵੱਖਰੇ ਤਰੀਕੇ ਦੇ ਨਾਲ ਜੋ ਹੜ੍ਹਾਂ ਦਾ ਕਾਰਨ ਬਣੇ, ਸਾਰਾ ਪੰਜਾਬ ਜਾਣਦਾ ਕਿ ਮੇਨ ਮੈਨ ਮੇਡ ਤਰਾਸਦੀ ਆ, ਇਹ ਅਣਗਹਿਲੀ ਹੋਈ ਆ, ਮੌਕੇ ਸਿਰ ਸਫਾਈ ਨਹੀਂ ਹੋਈ ਔਰ ਪਾਣੀ ਹੌਲੀ ਹੌਲੀ ਛੱਡਿਆ ਜਾ ਸਕਦਾ ਸੀਗਾ ਔਰ ਐਡਾ ਵੱਡਾ ਨੁਕਸਾਨ ਕਰਤਾ। ਇਹਦੀ ਨਲਾਇਕੀ ਦੀ ਵੀ ਗੱਲ ਕਰਦੇ ਆ। ਕੇਂਦਰ ਇਹਨੂੰ ਲੈ ਕੇ ਬਹੁਤ ਚਿੰਤਾਤੁਰ ਆ ਔਰ ਮੋਦੀ ਸਾਹਿਬ ਦੀ ਯੋਗ ਅਗਵਾਈ ਦੇ ਥੱਲੇ ਜਿੱਥੇ ਜੇ ਦੇਸ਼ ਪੂਰੀ ਤਰੀਕੇ ਦੇ ਨਾਲ ਤਰੱਕੀ ਵੱਲ ਵਧ ਰਿਹਾ, ਲੋਕਾਂ ਦੇ ਹਿੱਤਾਂ ਦੀ, ਲੋਕਾਂ ਦੇ ਦੁੱਖਾਂ ਤਕਲੀਫਾਂ ਦੀ ਰਾਖੀ ਹੋ ਰਹੀ ਆ, ਉੱਥੇ ਪੰਜਾਬੀਆਂ ਵਾਸਤੇ ਵੀ ਬਹੁਤ ਸੁਰੱਖਿਆ ਨਾਲ ਦੇਖ ਰਹੇ ਆ। ਇਹ ਜਲਦੀ ਤੋਂ ਜਲਦੀ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਣ, ਹਿਸਾਬ ਹੀ ਨਹੀਂ ਦੇਣ, ਉਹ ਪੈਸੇ ਲੋਕਾਂ ਨੂੰ ਦੇਣ।